ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਇੱਕ ਘਰੇਲੂ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ, ਬਾਈ ਨਿਰਮਲ ਸਿੰਘ ਦੀ ਜੇ ਘਰ। ਇੱਕ ਵਹਿੜ ਲੈ ਕੇ ਆਏ ਆ, ਦੂਜਾ ਸੂਆ ਦੱਸ ਰਹੇ ਨੇ ਤੇ 6 ਕਿਲੋ ਦੁੱਧ। ਬਾਕੀ ਪ੍ਰਿੰਟ ਪ੍ਰੁੰਟ ਬੜਾ ਸੋਹਣਾ ਹੈ ਵਹਿੜ ਦਾ, ਤੁਸੀਂ ਆਪ ਹੀ ਦੇਖ ਸਕਦੇ ਜੀ। ਕੱਦ ਕਾਠ ਜਿਹੜਾ ਹੈ ਸੱਜਣੋਂ ਵੱਡਾ ਹੈ ਤੇ ਦੁੱਧ ਵੀ ਹੈਗਾ 6 ਕਿਲੋ ਦੱਸ ਰਹੇ ਨੇ। ਆਪਣੀ ਨਰਖ ਪਰਖ ਕਰਕੇ ਫਿਰ ਲੈ ਕੇ ਜਾਇਓ, ਕਿਉਂਕਿ ਫਰਜ਼ ਬਣਦਾ ਤੁਹਾਡਾ ਸੱਜਣੋ, ਪੈਸੇ ਲਾਉਣੇ ਹੁੰਦੇ ਆ। ਤੇ ਆਓ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਵੀਰ ਜੀ?
ਚੜ੍ਹਦੀ ਕਲਾ ਹੈ।
ਕੀ ਨਾਮ ਹੈ ਜੀ?
ਨਿਰਮਲ ਸਿੰਘ।
ਪਿੰਡ?
ਰਾਜੋਕੇ।
ਤੇ ਮੋਬਾਈਲ ਨੰਬਰ?
9592016740।
ਠੀਕ ਆ। ਤੇ ਕਿੰਨਵਾਂ ਸੂਆ ਵੀਰ ਜੀ?
ਮੈਂ ਤਾਂ ਦੂਜਾ ਨਾ, ਤੁਸੀਂ ਤੀਜਾ ਗਿਣ ਲਓ।
ਠੀਕ ਆ। ਤੇ ਦੁੱਧ ਕਿੰਨਾ ਮੌਕੇ ਦਾ?
ਮੌਕੇ ਦਾ 6 ਕਿਲੋ ਦੁੱਧ।
6 ਕਿਲੋ ਮੌਕੇ। ਖੁੱਲ ਗਏ, ਖੁੱਲ ਕੇ ਤੋਰਾ ਕਰਾਈਏ ਚੈੱਕ। ਲਓ ਜੀ, 6 ਕਿਲੋ ਦੁੱਧ ਆ ਤੇ ਤੋਕੜੇ ਤੇ ਟੀਕਾ ਟਾਕਾ ਗਾਂ ਭਰਾਇਆ ਉਹ ਉਧਰ ਨੂੰ ਬਾਹਰ ਨੂੰ ਖੜੀ ਹੈ।
ਦੋ ਭਰਾਏ ਟੀਕੇ।
ਅੱਛਾ। ਗਾਂ ਕਿਸਮਤ ਆ, ਜੇ ਕਿਸੇ ਦੀ ਕਿਸਮਤ ਕੁੜੀ ਖੁੱਲ ਜੀ। ਤੇ ਟੀਕੇ ਕਹਿੰਦੇ ਅਸੀਂ ਦੋ ਭਰਾਏ ਆ। ਲਓ ਜੀ। ਲਾਇਓ ਵੀਰ ਜੀ। ਲਓ ਜੀ। ਡੱਬੀ ਵਹਿੜ ਤੇ ਸਿੰਗ ਇੱਕ ਹੈਗਾ ਤੇ ਇੱਕ ਜਿਹੜਾ ਹੈ ਥੋੜਾ ਜਿਹਾ ਫੋੜ ਜੀ ਫੁੱਟੀ ਆ। ਠੀਕ ਹੈ ਜੀ। ਬਾਕੀ ਗਾਂ ਵੱਡੀ ਆ। ਤੇ ਬਾਈ ਜੀ ਫਿਰ ਕਿੰਨੇ ਦੀ ਦੇ ਦੇਣੀ ਆਪਾਂ, ਕੀ ਮੁੱਲ ਕਰਦੇ ਆ?
ਮੁੱਲ ਕਰ ਲਾਂਗੇ, ਦੱਸ ਹੀ ਦੇਈਏ।
ਨਹੀਂ ਨਹੀਂ, ਬਿਲਕੁਲ ਜਾਇਜ਼ ਹੀ ਦੱਸ ਦੋ।
15 ਦੀ ਦੇ ਦਾਂ।
ਮਾਣ ਤਾਣ 2-1 ਹਜ਼ਾਰ ਦਾ ਕਰ ਦਈਏ ਵਿੱਚੋਂ। 13 ਦੀ।
ਮਾਣ ਤਾਣ ਹੀ ਹੋਊ ਮਾੜਾ।
ਠੀਕ ਹੈ ਜੀ। 13,000 ਦੀ ਸੱਜਣੋ ਜੈਸ ਨੋ ਹੋ ਜਾਊਗੀ। ਮੁੱਲ 15, ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।